ਸੋ ਮੈਂ ਬੇਨਤੀ ਕਰਾਂਗਾ ਸਰਦਾਰ Urmaljit Singh ji ਵਾਲੀਆ ਆਪਣੇ ਕਵਿਤਾ ਲੈ ਕੇ ਸਟੇਜ ਤੇ ਆਉਣ। ਇਹਨਾਂ ਤੋਂ ਉਪਰੰਤ ਅਮਰ ਸਿੰਘ ਜੀ ਅਮਰ ਆਪਣੇ ਕਵਿਤਾ ਸੁਣਾਉਣਗੇ। ਆਓ ਜੀ ਵਾਲੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕੁਛ ਲਾਈਨਾਂ ਲਿਖੀਆਂ ਜੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇੱਕ ਵਾਰੀ ਫੇਰ ਪ੍ਰਗਟ ਹੋਵੋ ਜਾਂ ਆਪਣੇ ਵਰਗਾ ਕੋਈ ਸ਼ਖਸ ਭੇਜੋ ਇੱਥੇ ਜਿਹੜਾ ਕਿ ਦੁਨੀਆ ਨੂੰ ਸਿੱਧੇ ਰਾਹ ਪਾਵੇ, ਕਿਉਂਕਿ ਸਾਡੇ ਵਿੱਚ ਊਣਤਾਈਆਂ ਬਹੁਤ ਆ ਰਹੀਆਂ ਨੇ। ਮੰਨਦੇ ਜ਼ਰੂਰ ਆ ਅਸੀਂ ਉਹਨਾਂ ਨੂੰ, ਪਰ ਉਹ ਜੋ ਕਹਿ ਕੇ ਗਏ ਨੇ ਉਹਨਾਂ ਤੇ ਅਸੀਂ ਚੱਲ ਨਹੀਂ ਸਕਦੇ, ਮੁਸ਼ਕਲ ਹੈ। ਤੋ ਉਹ ਪੁਕਾਰ ਕੀਤੀ ਹੈ ਜੀ ਬਾਬੇ ਨਾਨਕ ਜੀ ਨੂੰ। ਸਭ ਦੇ ਗੁਰੂ ਜਗਤ ਗੁਰੂ ਐ ਬਾਬਾ ਨਾਨਕਾ, ਸਭ ਦੇ ਗੁਰੂ ਜਗਤ ਗੁਰੂ ਐ ਬਾਬਾ ਨਾਨਕਾ, ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ ਐ ਬਾਬਾ ਨਾਨਕਾ, ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਸਿਮਰਨ ਬਗੈਰ ਤੇ ਮਨੋ ਰੱਬ ਨੂੰ ਵਿਸਾਰ ਕੇ, ਸਿਮਰਨ ਬਗੈਰ ਤੇ ਮਨੋ ਰੱਬ ਨੂੰ ਵਿਸਾਰ ਕੇ, ਇਨਸਾਨ ਭਟਕਦਾ ਪਿਆ ਹੈ ਬਾਬਾ ਨਾਨਕਾ। ਇਨਸਾਨ ਭਟਕਦਾ ਪਿਆ ਹੈ ਬਾਬਾ ਨਾਨਕਾ, ਅੱਜ ਲੋੜ ਤੇਰੀ ਫਿਰ ਬੜੀ ਹੈ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਉਂਝ ਕਹਿਣ ਨੂੰ ਮੁਰੀਦ ਹਾਂ ਤੇਰੇ ਅਸੀਂ ਮਗਰ, ਉਂਝ ਕਹਿਣ ਨੂੰ ਮੁਰੀਦ ਹਾਂ ਤੇਰੇ ਅਸੀਂ ਮਗਰ, ਵਿਰਲਾ ਹੀ ਤੇਰੀ ਸੋਚ ਤੇ ਚੱਲਦਾ ਹੈ ਨਾਨਕਾ, ਵਿਰਲਾ ਹੀ ਤੇਰੀ ਸੋਚ ਤੇ ਚੱਲਦਾ ਹੈ ਨਾਨਕਾ। ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਸੇਵਾ ਦਾ ਸ਼ੌਕ ਹੈ ਮਗਰ ਹੈ ਡੇਰਿਆਂ ਲਈ, ਸੇਵਾ ਦਾ ਸ਼ੌਕ ਹੈ ਮਗਰ ਹੈ ਡੇਰਿਆਂ ਲਈ। ਘਰ ਵਿੱਚ ਬਜ਼ੁਰਗ ਰੁਲ ਰਿਹਾ ਹੈ ਬਾਬਾ ਨਾਨਕਾ, ਘਰ ਵਿੱਚ ਬਜ਼ੁਰਗ ਰੁਲ ਰਿਹਾ ਹੈ ਬਾਬਾ ਨਾਨਕਾ। ਅੱਜ ਲੋੜ ਤੇਰੀ ਫਿਰ ਬੜੀ ਹੈ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਬੈਠੇ ਪਖੰਡੀ ਸਾਧ ਨੇ ਕਰਦੇ ਅਯਾਸ਼ੀਆਂ, ਬੈਠੇ ਪਖੰਡੀ ਸਾਧ ਨੇ ਕਰਦੇ ਅਯਾਸੀਆਂ। ਲੁੱਟਦੇ ਨੇ ਰੱਬ ਦੇ ਨਾਮ ਤੇ ਐ ਬਾਬਾ ਨਾਨਕਾ, ਲੁੱਟਦੇ ਨੇ ਰੱਬ ਦੇ ਨਾਮ ਤੇ ਐ ਬਾਬਾ ਨਾਨਕਾ। ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਬੰਦਾ ਤੇਰੇ ਵਿਚਾਰ ਜੇ ਅਪਣਾਣ ਲੱਗ ਪਏ, ਬੰਦਾ ਤੇਰੇ ਵਿਚਾਰ ਜੇ ਅਪਣਾਣ ਲੱਗ ਪਏ, ਫਿਰ ਸੁੱਖ ਹੀ ਸੁੱਖ ਨੇ ਡਰ ਫਿਕਰ ਹੈ ਕਾਹਦਾ ਨਾਨਕਾ। ਫਿਰ ਸੁੱਖ ਹੀ ਸੁੱਖ ਨੇ ਡਰ ਫਿਕਰ ਹੈ ਕਾਹਦਾ ਨਾਨਕਾ। ਅੱਜ ਲੋੜ ਤੇਰੀ ਫਿਰ ਬੜੀ ਹੈ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਤੋ ਆਖਰੀ ਬੰਦ ਜੀ। ਨਾ ਫਾਲਤੂ ਲਿਖੇ ਕਦੀ ਉਰਮਲ ਦੀ ਇਹ ਕਲਮ, ਨਾ ਫਾਲਤੂ ਲਿਖੇ ਕਦੀ ਉਰਮਲ ਦੀ ਏ ਕਲਮ, ਹਿੰਮਤ ਸਚਾਈ ਲਿਖਣ ਦੀ ਦੇ ਬਾਬਾ ਨਾਨਕਾ, ਹਿੰਮਤ ਸਚਾਈ ਲਿਖਣ ਦੀ ਦੇ ਬਾਬਾ ਨਾਨਕਾ। ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ ਐ ਬਾਬਾ ਨਾਨਕਾ, ਅੱਜ ਲੋੜ ਤੇਰੀ ਫਿਰ ਬੜੀ ਐ ਬਾਬਾ ਨਾਨਕਾ। ਸਭ ਦੇ ਗੁਰੂ ਜਗਤ ਗੁਰੂ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।